ਤੁਹਾਡਾ ਸਭ ਦਾ ਸਾਡੇ ਚੈਨਲ LitPunjab ਉੱਤੇ ਸਵਾਗਤ ਹੈ। ਜਿਵੇਂ ਕਿ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਇਤਿਹਾਸ 'ਚੋਂ ਕਹਾਣੀਆਂ, ਸਾਖੀਆਂ ਤੇ ਕਿੱਸੇ ਤੁਹਾਡੇ ਨਾਲ ਸਾਂਝੇ ਕਰਾਂਗੇ। ਪਿਛਲੀ ਵੀਡੀਓ ਵਿੱਚ ਗੱਲ ਦੁੱਲੇ ਭੱਟੀ ਦੀ ਅਣਖ ਦੀ ਹੋਈ ਸੀ। ਅੱਜ ਤੁਹਾਨੂੰ ਵੱਡੇ ਘੱਲੂਘਾਰੇ ਵੇਲੇ ਦਾ ਇੱਕ ਕਿੱਸਾ ਸੁਣਾਉਂਦੇ ਹਾਂ। ਵੱਡਾ ਘੱਲੂਘਾਰਾ, ਜੋ ਕਿ 5 ਫਰਵਰੀ 1762 ਨੂੰ ਕੁੱਪ ਰੋਹੀੜੇ ਨੇੜੇ ਜ਼ਿਲ੍ਹਾ ਸੰਗਰੂਰ ਵਿਖੇ ਵਾਪਰਿਆ, ਛੋਟੇ ਘੱਲੂਘਾਰੇ ਤੋਂ ਲਗਭਗ 16 ਸਾਲ ਬਾਅਦ ਹੋਇਆ। ਇਸ ਸਮੇਂ ਤੱਕ ਮੁਗਲ ਸਲਤਨਤ ਕਮਜ਼ੋਰ ਹੋ ਚੁੱਕੀ ਸੀ ਅਤੇ ਹਿੰਦੁਸਤਾਨ ਵਿੱਚ ਨਵੀਆਂ ਅੰਦਰਲੀਆਂ ਬਾਹਰਲੀਆਂ ਤਾਕਤਾਂ ਜਨਮ ਲੈ ਰਹੀਆਂ ਸਨ। ਮਰਾਠੇ ਦੀ ਸ਼ਕਤੀ ਵੱਧ ਰਹੀ ਸੀ, ਜਿਸ ਕਾਰਨ ਅਹਿਮਦ ਸ਼ਾਹ ਅਬਦਾਲੀ ਨੇ ਪਾਣੀਪਤ ਵਿਖੇ ਉਹਨਾਂ ਦੇ ਖਿਲਾਫ 1761 ਈਸਵੀ 'ਚ ਹਮਲਾ ਬੋਲਿਆ। ਇਸ ਯੁੱਧ ਨੂੰ ਇਤਿਹਾਸ 'ਚ ਪਾਣੀਪਤ ਦੀ ਤੀਜੀ ਲੜਾਈ ਆਖਿਆ ਜਾਂਦਾ ਹੈ ਤੇ ਇਸ ਵਿੱਚ ਮਰਾਠਿਆਂ ਨੂੰ ਭਾਰੀ ਹਾਰ ਮਿਲੀ। ਜਦੋਂ ਅਬਦਾਲੀ ਲੁੱਟ ਦਾ ਸਮਾਨ ਲੈ ਕੇ ਵਾਪਸ ਕਾਬਲ ਵੱਲ ਵਾਪਸੀ ਕਰ ਰਿਹਾ ਸੀ, ਤਾਂ ਰਸਤੇ ਵਿੱਚ ਸਿੱਖਾਂ ਨੇ ਉਸ ਉੱਤੇ ਹਮਲਾ ਕਰਕੇ ਲੁੱਟਿਆ ਹੋਇਆ ਮਾਲ ਵਾਪਸ ਖੋਹ ਲਿਆ। ਇਹ ਘਟਨਾ ਬਾਅਦ ਅਬਦਾਲੀ ਦੇ ਗੁੱਸੇ ਦੀ ਕੋਈ ਸੀਮਾ ਨਹੀਂ ਰਹੀ। ਅਬਦਾਲੀ ਨੂੰ ਪੰਜਾਬ ਵਿਚਲੇ ਕੁਝ ਨਵਾਬ ਚੌਧਰੀਆਂ, ਜਿਵੇਂ ਕਿ ਮਹੰਤ ਆਕਲ ਦਾਸ ਜੰਡਿਆਲੇ ਵਾਲਾ ਅਤੇ ਰਾਜਾ ਘੁਮੰਡ ਨੇ ਅਬਦਾਲੀ ਨੂੰ ਸਿੱਖਾਂ ਖਿਲਾਫ ਉਕਸਾਇਆ। ਇਹਨਾਂ ਦੀ ਸਲਾਹ ਤੇ ਅਬਦਾਲੀ ਨੇ 1762 ਵਿੱਚ ਹਮਲਾ ਕਰਕੇ ਖਾਲਸੇ ਨੂੰ ਸਿਰੇ ਤੋਂ ਮਿਟਾਉਣ ਦੀ ਕੋਸ਼ਿਸ਼ ਕੀਤੀ। ਜਦ ਸਿੱਖਾਂ ਨੂੰ ਇਹ ਖ਼ਬਰ ਮਿਲੀ ਕਿ ਅਬਦਾਲੀ ਆਪਣੀ ਫੌਜ ਸਮੇਤ ਮਾਲਵੇ ਵੱਲ ਵਧ ਰਿਹਾ ਹੈ, ਤਾਂ ਉਹਨਾਂ ਨੇ ਤੁਰੰਤ ਆਪਣੀਆਂ ਔਰਤਾਂ, ਬੱਚਿਆਂ ਅਤੇ ਪਰਿਵਾਰਾਂ ਨੂੰ ਬਚਾਉਣ ਲਈ ਵਹੀਰ ਬਣਾਈ। ਕੁੱਪ ਰੋਹੀੜੇ ਨੇੜੇ ਲਗਭਗ 50,000 ਦੀ ਗਿਣਤੀ ਵਿੱਚ ਸਿੱਖ ਪਰਿਵਾਰ ਇਕੱਠੇ ਹੋਏ, ਜਿਸ ਵਿੱਚ ਬੱਚੇ, ਬੁੱਢੇ ਅਤੇ ਔਰਤਾਂ ਵੀ ਸਨ। ਇਹ ਵਹੀਰ ਬਰਨਾਲੇ ਰਿਆਸਤ, ਜਿੱਥੇ ਬਾਬਾ ਆਲਾ ਸਿੰਘ ਜੀ ਦਾ ਰਾਜ ਸੀ, ਵੱਲ ਲਿਜਾਈ ਜਾ ਰਹੀ ਸੀ। ਸਿੱਖ ਸਰਦਾਰਾਂ ਨੂੰ ਉਮੀਦ ਸੀ ਕਿ ਅਬਦਾਲੀ ਨੂੰ ਇੱਥੇ ਪਹੁੰਚਣ ਵਿੱਚ ਕੁਝ ਦਿਨ ਲੱਗਣਗੇ, ਪਰ ਉਹ 3 ਫਰਵਰੀ ਨੂੰ ਲਾਹੌਰ ਆ ਗਿਆ ਅਤੇ 5 ਫਰਵਰੀ ਨੂੰ ਰੋਹੀੜੇ ਪਹੁੰਚ ਕੇ ਸਿੱਖ ਵਹੀਰ ਨੂੰ ਘੇਰ ਲਿਆ। ਅਬਦਾਲੀ ਦੀ ਫੌਜ ਲਗਭਗ 40-50 ਹਜ਼ਾਰ ਅਤੇ ਉਸ ਦੇ ਨਾਲ-ਨਾਲ ਮਲੇਰਕੋਟਲੇ ਦਾ ਨਵਾਬ ਤੇ ਸਰਹੰਦ ਦਾ ਨਵਾਬ ਜ਼ੈਨ ਖਾਂ ਵੀ ਜੰਗ ਵਿੱਚ ਸ਼ਾਮਿਲ ਹੋ ਗਏ। ਹਾਲਾਂਕਿ ਪੰਜਾਬ ਵਿੱਚ ਅਬਦਾਲੀ ਵਜੋਂ ਨਿਯੁਕਤ ਨੁਮਾਇੰਦਿਆਂ ਦਾ ਰਾਜ ਸੀ, ਪਰ ਸਿੱਖ 12 ਮਿਸਲਾਂ ਦੀ ਰੂਪ ਰੇਖਾ ਹੇਠ ਆਪਣੀ ਹਕੂਮਤ ਕਾਇਮ ਕਰ ਰਹੇ ਸਨ। ਦਲ ਖਾਲਸਾ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਇੱਕ ਮਜ਼ਬੂਤ ਫੌਜ ਬਣ ਚੁੱਕੀ ਸੀ।
ਜੰਗ ਦੀ ਅਗਵਾਈ ਜੱਸਾ ਸਿੰਘ ਆਹਲੂਵਾਲੀਆ ਨੇ ਕੀਤੀ, ਜਿਨ੍ਹਾਂ ਨੂੰ ਸਰਦਾਰ ਸ਼ਾਮ ਸਿੰਘ ਕਰੋੜ ਸਿੰਘੀਆਂ ਅਤੇ ਚੜ੍ਹਤ ਸਿੰਘ ਸ਼ੁਕਰਚੱਕੀਆ ਵਰਗੇ ਸਿੱਖ ਜਰਨੈਲ ਸਾਥ ਦੇ ਰਹੇ ਸਨ। ਜਾਣਕਾਰੀ ਲਈ ਦੱਸ ਦਈਏ ਕਿ ਚੜ੍ਹਤ ਸਿੰਘ ਸ਼ੁਕਰਚੱਕੀਆ ਸ਼ੁਕਰਚੱਕੀਆ ਮਿਸਲ ਦੇ ਮੋਢੀ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਾਦਾ ਜੀ ਸਨ। ਜੰਗ ਦੇ ਵੇਲੇ ਸਿੱਖ ਸੈਨਾ ਦੀ ਗਿਣਤੀ ਬਹੁਤ ਘੱਟ ਸੀ ਅਤੇ ਉਹਨਾਂ ਦਾ ਸਾਰਾ ਜ਼ੋਰ ਬਹੀਰ ਦੀ ਰਾਖੀ ਕਰਨ ਵਿੱਚ ਸੀ। ਜਦ ਅਬਦਾਲੀ ਨੇ ਜਰਨੈਲ ਵਲੀ ਖਾਂ, ਭੀਖਨ ਖਾਂ ਅਤੇ ਜ਼ੈਨ ਖਾਂ ਨੇ ਇਕੱਠੇ ਹਮਲੇ ਦੀ ਰਣਨੀਤੀ ਬਣਾਈ ਤਾਂ ਸਿੱਖਾਂ ਦੇ ਪੈਰ ਉਖੜ ਗਏ ਅਤੇ ਬਹੀਰ ਟੁੱਟ ਗਈ। ਇਸ ਘਟਨਾ ਵਿੱਚ ਬਹੁਤ ਸਾਰੇ ਸਿੱਖ ਪਰਿਵਾਰ ਸ਼ਹੀਦ ਹੋ ਗਏ, ਪਰ ਥੋੜ੍ਹੇ ਸਮੇਂ ਬਾਅਦ ਸਿੱਖ ਫਿਰ ਘੇਰਾ ਬਣਾਉਣ ਵਿੱਚ ਸਫਲ ਰਹੇ। ਵੱਡੇ ਘੱਲੂਘਾਰੇ ਵਿੱਚ 30,000 ਦੇ ਲਗਭਗ ਸਿੰਘ, ਸਿੰਘਣੀਆਂ ਤੇ ਬੱਚੇ ਸ਼ਹੀਦ ਹੋ ਗਏ। ਸਿੱਖ ਆਪਣੇ ਬਚੇ ਹੋਏ ਪਰਿਵਾਰਾਂ ਨਾਲ ਅੱਗੇ ਵਧ ਰਹੇ ਸੀ। ਆਥਣ ਵੇਲੇ ਸਿੰਘਾਂ ਨੇ ਇੱਕ ਥਾਂ ਡੇਰਾ ਲਾਇਆ, ਰਹਿਰਾਸ ਸਾਹਿਬ ਦਾ ਪਾਠ ਕੀਤਾ ਅਤੇ ਅਰਦਾਸ ਕੀਤੀ। ਅਰਦਾਸ ਉਪਰੰਤ ਬੇਨਤੀ ਕੀਤੀ ਗਈ ਕਿ ਚਾਰ ਪਹਿਰ ਦਿਨ ਸੁੱਖਾਂ ਨਾਲ ਬਤੀਤ ਹੋਇਆ, ਚਾਰ ਪਹਿਰ ਰੈਣ ਆਈ, ਸੁੱਖਾਂ ਨਾਲ ਬਤੀਤ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਇਹ ਸਾਰੇ ਵਰਤਾਰੇ ਬਾਰੇ ਅਹਿਮਦ ਸ਼ਾਹ ਦੁਰਾਨੀ ਦੇ ਖ਼ਬਰੀ ਨੂੰ ਪਤਾ ਲੱਗਦਾ ਤੇ ਉਸਨੇ ਅਹਿਮਦ ਸ਼ਾਹ ਨੂੰ ਜਾ ਕੇ ਦੱਸਿਆ ਕਿ ਸਿੰਘ ਅਜੇ ਵੀ ਚੜ੍ਹਦੀ ਕਲਾ ਵਿੱਚ ਜੈਕਾਰੇ ਲਗਾਉਂਦੇ ਹਨ। ਅਹਿਮਦ ਸ਼ਾਹ ਦੁਰਾਨੀ ਸੋਚੀਂ ਪੈ ਗਿਆ ਕਿ ਇਹੀ ਕੌਮ ਕਿਸੇ ਵਕਤ ਰਾਜ ਕਰੇਗੀ। ਉਸਨੇ ਆਪਣਾ ਏਲਚੀ ਸਿੱਖਾਂ ਕੋਲ ਭੇਜਿਆ ਕਿ ਸੁਲ੍ਹਾ ਕੀਤੀ ਜਾਵੇ। ਅਬਦਾਲੀ ਦੇ ਏਲਚੀ ਨੇ ਰੁੱਕਾ ਪੜ੍ਹਿਆ ਕਿ ਤੁਸੀਂ ਅਬਦਾਲੀ ਨੂੰ ਬਾਦਸ਼ਾਹ ਮੰਨ ਲਓ, ਆਪ ਇੱਥੋਂ ਦੇ ਨਵਾਬ ਬਣ ਜਾਓ। ਲੇਕਿਨ ਸਿੱਖ ਭੀਖ ਮੰਗਣ ਵਾਲੇ ਨਹੀਂ ਸਨ। ਉਹਨਾਂ ਨੇ ਵੀ ਆਪਣਾ ਰੁੱਕਾ ਏਲਚੀ ਦੇ ਹੱਥ ਭੇਜਿਆ। ਸਿੱਖ ਇਤਿਹਾਸ ਦੇ ਮਹਾਨ ਲੇਖਕ ਸੋਹਣ ਸਿੰਘ ਇਸ ਘਟਨਾ ਨੂੰ ਇੰਜ ਬਿਆਨ ਕਰਦੇ ਹਨ: ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ, ਮਿਲਾਂਗੇ ਉਸਨੂੰ ਰਣ ਵਿੱਚ ਹੱਥ ਤੇਗ ਉਠਾ ਕੇ, ਸ਼ਰਤਾਂ ਲਿਖਾਂਗੇ ਰਤ ਨਾਲ ਖੈਬਰ ਕੋਲ ਜਾ ਕੇ, ਸ਼ਾਹ ਨਜ਼ਰਾਨੇ ਸਾਤੋਂ ਭਾਲਦਾ ਇਉਂ ਈਨ ਮਨਾ ਕੇ, ਸ਼ੇਰਨੀ ਜਿਉਂਦੇ ਸ਼ੀਤਲਾ ਨੱਕ ਨੱਥ ਪੁਆ ਕੇ। ਸਿੱਖ ਸਰਕਾਰੀ ਜ਼ੁਲਮ ਤੇ ਨਫ਼ਰਤ ਤੋਂ ਉੱਪਰ ਚੱਲਦਾ ਹੈ। ਇਹ ਸਿਰਫ਼ ਸ਼ਬਦ ਨਹੀਂ, ਸੂਬਿਆਂ ਦੀ ਧਰਤੀ ਤੇ ਬਗਾਵਤੀ ਜ਼ਮੀਰ ਦੀ ਆਵਾਜ਼ ਹਨ। ਇਹ ਅਣਖ ਦੀ ਲਪਕ ਨੂੰ ਜੀਵੰਤ ਕਰਦੇ ਹਨ। ਸਿੱਖ ਨਵਾਬੀਆਂ ਦੀ ਭੀਖ ਨਹੀਂ ਮੰਗਦੇ, ਉਹ ਗੁਰੂ ਦੇ ਸਿਧਾਂਤ ਤੇ ਚੱਲਦੇ ਨੇ। ਘਰ ਬੰਧੋ ਸੱਚ ਧਰਮ ਕਾ ਗੜ੍ਹ ਥੰਮ੍ਹ ਅਹਿਲੇ।
ਇਹ ਸ਼ਬਦ ਮਨੁੱਖ ਨੂੰ ਆਹਵਾਨ ਕਰਦੇ ਹਨ ਕਿ ਉਹ ਆਪਣੀ ਜ਼ਿੰਦਗੀ ਦੀ ਬੁਨਿਆਦ ਝੂਠ, ਧੋਖਾ, ਮਾਇਆ ਜਾਂ ਹੰਕਾਰ ਦੀ ਥਾਂ ਸੱਚਾਈ, ਧਰਮ, ਨੇਕੀ ਅਤੇ ਨਿਆਂ ਉੱਤੇ ਰੱਖੇ। ਇਹ ਇੱਕ ਅਧਿਆਤਮਿਕ ਜੀਵਨ ਦੀ ਸਲਾਹ ਹੈ, ਜਿੱਥੇ ਮਨੁੱਖ ਆਪਣਾ ਜੀਵਨ ਆਦਰਸ਼ਾਂ ਦੀ ਨੀਂਹ ਉੱਤੇ ਤਿਆਰ ਕਰੇ। ਇਹ ਕਿੱਸਾ ਤੁਹਾਨੂੰ ਕਿੱਦਾਂ ਲੱਗਿਆ, ਇਸ ਬਾਰੇ ਸਾਨੂੰ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਇਹੋ ਜਿਹੀਆਂ ਹੋਰ ਕਹਾਣੀਆਂ, ਸਾਖੀਆਂ ਤੇ ਕਿੱਸੇ ਸੁਣਨ ਲਈ ਸਾਡੇ ਚੈਨਲ LitPunjab ਨਾਲ ਜੁੜੇ ਰਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।